ਕੈਨੀ ਕੈਨੀ ਮੈਨੂੰ ਨੀ ਲੱਭੀ।
ਹੈਂ?
ਨੱਥੇ ਨੱਥੇ ਕੋਲ ਹੀ ਹੋਊਗੀ।
ਇਹ ਚੋਰਤੀ ਜੀ। ਸਤਿ ਸ਼੍ਰੀ ਅਕਾਲ ਬਾਈ।
ਹੋਰ ਜੀ
ਗੱਲ ਨਾ ਕਰੀ ਤੂੰ।
ਬਾਈ, ਲਾਈਵ ਚੱਲੀ ਜਾਂਦਾ ਮਾੜਾ ਜਿਹਾ।
ਉਹੀ ਤਾਂ ਗੱਲ ਆ, ਮੈਂ ਤਾਂ ਹੀ ਵੇਖੀ ਜਾਂਦਾ।
ਅੱਛਾ, ਮੈਂ ਮੈਂ ਧਿਆਨ ਨਹੀਂ ਦਿੱਤਾ। ਮੈਂ ਧਿਆਨ ਨਹੀਂ ਦਿੱਤਾ।
ਤੁਸੀਂ ਯਾਰ ਅਸੀਂ ਨਹੀਂ ਸੁਧਰ।
ਮੈਂ
ਚੁੱਪ ਕਰ ਜਾ ਹੁਣ, ਚੁੱਪ ਕਰ ਜਾ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਆਪਣੇ ਪੇਜ ਵਾਲੀਬਾਲ ਸ਼ੂਟਿੰਗ craze ਤੇ YouTube page ਤੇ। ਸ਼ਹੀਦ ਊਧਮ ਸਿੰਘ ਦੀ ਯਾਦ ਨੂੰ ਸਮਰਪਿਤ ਪਹਿਲਾ ਵਾਲੀਬਾਲ ਸ਼ੂਟਿੰਗ ਕੱਚੀ ਟੂਰਨਾਮੈਂਟ ਇੱਕ ਬਾਹਰੋਂ ਦਾ ਵੀਰੇ, ਪਿੰਡ ਬੱਲੂਆਣਾ (ਅਬੋਹਰ) ਦੇ ਇਲਾਕੇ, ਜ਼ਿਲ੍ਹਾ ਫਾਜ਼ਿਲਕਾ। ਹਾਂਜੀ ਹਾਂਜੀ, ਸਾਰੇ ਸਹਿਯੋਗੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਸੁਨੀਲ ਡਾਵਰ, ਵਾਸੂ ਆਹੂਜਾ, ਧਰਮਿੰਦਰ ਕੁਮਾਰ, ਰੋਮੀ ਨਾਗਪਾਲ, ਹਰਮੇਸ਼ ਕੁਮਾਰ, ਪੂਰਨ ਚੰਦ, ਗਗਨਦੀਪ ਸਿੰਘ, ਸੁਨੀਲ ਕੁਮਾਰ, ਪੰਨੂ ਰਾਮ, ਸੰਦੀਪ, ਗੁਰਜਿੰਦਰ ਸਿੰਘ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਸਹਿਯੋਗੀ ਸੱਜਣਾਂ ਦਾ। ਹਾਂਜੀ ਹਾਂਜੀ, ਕੱਪ ਵੀ ਬਹੁਤ ਸੋਹਣੇ ਵੀਰੇ। ਜਿੰਨੀਆਂ ਵੀ ਟੀਮਾਂ ਬੱਲੂਆਣੇ ਖੇਡਣਾ ਚਾਹੁੰਦੀਆਂ ਵੀਰੇ, ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ, ਜੋ ਆਪਾਂ ਮੈਚ ਟਾਈਮ ਨਾਲ ਸਟਾਰਟ ਕਰ ਸਕੀਏ। ਲਾਈਵ ਦੀ ਅਪਡੇਟ ਜ਼ਰੂਰ ਦਿਓ ਜਿੰਨੇ ਭਰਾ ਲਾਈਵ ਨਾਲ ਜੁੜੇ ਆ ਬਾਈ। ਤਿੰਨ ਗਰਾਊਂਡ ਆ, ਤਿੰਨੇ ਗਰਾਊਂਡ ਓਕੇ ਰਿਪੋਰਟ ਆ ਵੀਰੇ। ਹਾਂਜੀ ਹਾਂਜੀ ਵੀਰੇ, ਤਿੰਨ ਗਰਾਊਂਡ ਆ, ਤਿੰਨੇ ਗਰਾਊਂਡਾਂ ਤੇ ਐਨ ਓਕੇ ਰਿਪੋਰਟ, ਲਾਈਟਾਂ ਸਿਰਾ ਗੱਲਬਾਤ, ਓਕੇ ਰਿਪੋਰਟ ਪ੍ਰਬੰਧ ਆ ਬਾਈ ਜੀ। ਜਿੰਨੀਆਂ ਵੀ ਟੀਮਾਂ ਜਿੰਨੀਆਂ ਵੀ ਟੀਮਾਂ ਖੇਡਣੀਆਂ, ਹਾਂਜੀ ਭੇਜਦਾ। ਹਾਂਜੀ ਹਾਂਜੀ, ਕਰਿਓ ਕਰਿਓ ਸ਼ੇਅਰ ਵੀਰੇ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸ਼ੇਅਰ ਜ਼ਰੂਰ ਕਰਿਓ ਇੱਕ ਇੱਕ ਬਾਈ ਜੀ। ਜੀ ਹਾਂਜੀ, ਸ਼ੇਅਰ ਜ਼ਰੂਰ ਕਰਿਓ, YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਜਿੰਨ
ਅਪਡੇਟ ਦੇ ਦੀ ਟੀਮਾਂ ਦੀ ਯਾਰ, ਆਪਣੇ ਕੋਲ ਸੱਤ ਅੱਠ ਟੀਮਾਂ ਸੈੱਟ ਦੀ ਹੈਗੀ ਹੈ।
ਪਹੁੰਚਣ ਟੀਮਾਂ ਦੀਆਂ ਇਹ ਸੱਤ ਅੱਠ ਟੀਮਾਂ ਪਹੁੰਚ ਗਈਆਂ।
ਠੀਕ ਹੈ,
ਵੀਰੇ ਟੀਮਾਂ ਪਹੁੰਚ ਗਈਆਂ ਵੀਰੇ, ਜਿੰਨੀਆਂ ਵੀ ਟੀਮਾਂ ਖੇਡਣਾ ਚਾਹੁੰਦੀਆਂ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ ਜੀ। ਸਾਢੇ ਪੰਜ ਦਾ ਟਾਈਮ ਹੋ ਗਿਆ ਵੀਰੇ, ਫਿਰ ਤੁਸੀਂ ਕਹਿ ਦਿੰਦੇ ਹੋ ਵੀ ਟੀਮਾਂ ਨਹੀਂ ਐਂਟਰ ਕਰਦੇ। ਕਮੇਟੀ ਵਾਲਿਆਂ ਨੂੰ ਦੱਸੋ ਬਾਈ ਕੀ ਕਸੂਰ ਆ। ਮਾੜੀ ਜਿਹੀ ਅਪਡੇਟ ਤੁਸੀਂ ਵੀ ਦੇ ਦਿਓ,
ਅਪਡੇਟ ਤਾਂ ਬਈ ਟੀਮਾਂ ਦੀ ਹੈਗੀ ਆ ਆਪਣੇ ਕੋਲ ਤਾਂ ਸੱਤ ਅੱਠ ਟੀਮਾਂ।
ਮਾੜਾ ਜਿਹਾ ਬੋਲ ਦੋ ਨਾ, ਕੋਈ ਚੱਕਰ ਨਹੀਂ ਆ ਤਾਂ।
ਔਰ ਬਾਈ ਹੁਣ ਟਾਈਮ ਤੁਸੀਂ ਵੇਖ ਲਓ ਕਿੰਨਾ ਹੋ ਗਿਆ ਆਪ ਹੀ ਯਾਰ, ਸਾਢੇ ਪੰਜ ਹੋ ਗਏ, ਚਾਰ ਵਜੇ ਦਾ ਟਾਈਮ ਦਿੱਤਾ ਹੈ ਟੀਮਾਂ ਨੂੰ।
ਸਾਢੇ ਪੰਜ, ਸਾਢੇ ਪੰਜ ਹੋ ਗਏ।
ਮੁੜ ਕੇ ਹੁਣ ਫਿਰ ਟੀਮਾਂ ਇੱਥੇ ਕਹਿੰਦੀਆਂ ਵੀ ਸਾਡਾ ਮੈਚ ਪਹਿਲਾਂ ਕਰਾ ਦਿਓ ਜਾਂ ਕਿਵੇਂ ਕਰਾ ਦਿਓ ਜਾਂ ਵੱਡਾ ਕਰਾ ਦਿਓ।
ਹਾਂ
ਹੁਣ ਅਸੀਂ ਹੋਰ ਥੋੜ੍ਹਾ ਟਾਈਮ ਹੋਰ ਡਿੱਕਾਂਗੇ, ਮੁੜ ਕੇ ਮੈਚ ਛੋਟੇ ਕਰਾਂਗੇ ਇਸ ਤਾਂ ਬਈ।
ਸਹੀ ਹੈ ਜੀ ਬਾਈ।
ਮੁੜ ਕੇ ਸਾਡਾ ਕਸੂਰ ਕਰਦੇ ਹੋ, ਮੁੜ ਕੇ ਕਹਿੰਦੇ ਸਾਡਾ ਮੈਚ ਪਹਿਲਾਂ ਕਰਾ ਦਿਓ, ਇਸ ਤੇ ਜਿਵੇਂ ਮੈਚ ਨਿਕਲਣਗੇ ਤੇ ਉਵੇਂ ਕਰਾਵਾਂਗੇ।
ਫਿਰ ਨਾ ਕਿਹੋ ਵੀਰੇ ਕਮੇਟੀ ਨੇ ਰੂਲ ਸਖਤੀ ਨਾਲ ਲਾਗੂ ਕਰਤੇ ਵੀਰੇ। ਕਮੇਟੀ ਜਿਵੇਂ ਕਹੂਗੀ ਵੀਰੇ ਉਵੇਂ ਚੱਲਣਾ ਪੈਣਾ ਪ੍ਰਬੰਧ ਪਲੇਅਰਾਂ ਨੂੰ। ਜੁੜੇ ਰਹੋ ਲਾਈਵ ਨਾਲ ਵੀਰੇ, ਕਰਾਂਗੇ ਅਪਡੇਟ ਥੋੜੇ ਟਾਈਮ ਬਾਅਦ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।